ਇੰਸਟਾਗ੍ਰਾਮ ਉੱਤੇ ਪੰਜਾਬੀ ਟਰੈਵਲ ਕਪਲ ਨਾਮ ਤੋਂ ਫੇਮਸ ਅਤੇ ਲੋਕਾਂ ਨੂੰ ਦੀਨ ਦੁਨੀਆ ਦੀ ਸੈਰ ਕਰਵਾਉਣ ਵਾਲੇ ਰਿਪਨ ਅਤੇ ਖੁਸ਼ੀ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੋਵੋਗੇ ਅਤੇ ਇਹ ਵੀ ਜਾਣਦੇ ਹੋਵੋਗੇ ਕਿ ਰਿਪਨ ਦੀ ਵਾਈਫ ਖੁਸ਼ੀ ਪ੍ਰੈਗਨੈਂਟ ਹੈ। ਉਹਨਾਂ ਦੇ ਘਰ ਬਹੁਤ ਹੀ ਜਲਦੀ ਇੱਕ ਛੋਟਾ ਮਹਿਮਾਨ ਆਉਣ ਵਾਲਾ ਹੈ। ਉਹਨਾਂ ਨੇ ਪ੍ਰੀ ਬੇਬੀ ਸ਼ੂਟ ਵੀ ਕਰਵਾਇਆ, ਜਿਸ ਵਿੱਚ ਉਹਨਾਂ ਨੇ ਆਪਣੇ ਚਾਹੁਣ ਵਾਲਿਆਂ ਦੇ ਨਾਲ ਬਹੁਤ ਹੀ ਸੋਹਣੀਆਂ ਸੋਹਣੀਆਂ ਵੀਡੀਓਜ਼ ਅਤੇ ਫੋਟੋਜ਼ ਲੋਕਾਂ ਨਾਲ ਸ਼ੇਅਰ ਕੀਤੀਆਂ। ਲੋਕੀ ਕਮੈਂਟਾਂ ਵਿੱਚ ਉਹਨਾਂ ਨੂੰ ਵਧਾਈਆਂ ਦੇ ਰਹੇ ਹਨ ਅਤੇ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਹਨ ਕਿ ਵਾਹਿਗੁਰੂ ਉਹਨਾਂ ਨੂੰ ਤੰਦਰੁਸਤੀ ਬਖਸ਼ੇ। ਅਗਰ ਤੁਸੀਂ ਵੀ ਰਿਪਨ ਅਤੇ ਖੁਸ਼ੀ ਨੂੰ ਪਿਆਰ ਕਰਦੇ ਹੋ ਤਾਂ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇਸ ਤੋਂ ਇਲਾਵਾ ਰਿਪਨ ਅਤੇ ਖੁਸ਼ੀ ਨੇ ਹਾਲੇ ਤੱਕ ਆਪਣੇ ਬੇਬੀ ਦਾ ਜੈਂਡਰ ਰਿਵੀਲ ਨਹੀਂ ਕੀਤਾ, ਪਰ ਬਹੁਤ ਹੀ ਸੋਹਣੀਆਂ ਸੋਹਣੀਆਂ ਫੋਟੋਆਂ ਉਹਨਾਂ ਨੇ ਆਪਣੇ ਬੇਬੀ ਦੀਆਂ ਲੋਕਾਂ ਨਾਲ ਸ਼ੇਅਰ ਕੀਤੀਆਂ ਹਨ। ਅਗਰ ਇਹ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਬਣੇ ਰਹਿਣਾ ਸਾਡੇ ਚੈਨਲ ਦੇ ਨਾਲ।